ਮੰਮੀ, ਸੱਚ ਦੱਸਾਂ ਤਾਂ ਮੇਰੀ ਸੱਸ ਬਿਲਕੁਲ ਗਵਾਰ ਹੈ। ਆਰਤੀ ਫੋਨ 'ਤੇ ਆਪਣੀ ਮਾਂ ਨਾਲ ਗੱਲ ਕਰ ਰਹੀ ਸੀ ਕਿ ਪਿੱਛੋਂ ਸੱਸ ਦੀ ਆਵਾਜ਼ ਆਈ ਤੇ ਉਸਨੇ ਫੋਨ ਕੱਟ ਦਿੱਤਾ। ਨਸੀਬ ਕੌਰ ਨੇ ਕਿਹਾ, ਬੇਟਾ, ਤੂੰ ਇਕੱਲੀ ਰਸੋਈ ਵਿੱਚ ਕੰਮ ਕਰਨ ਲਈ ਆ ਗਈ। ਮੈਂ ਕਿਹਾ ਤਾਂ ਮੈਨੂੰ ਕਮਰੇ ਵਿੱਚ ਆਵਾਜ਼ ਦਿਆ ਕਰ ਤਾਂ ਤੇਰਾ ਨਵਾਂ-ਨਵਾਂ ਵਿਆਹ ਹੋਇਆ, ਮੈਂ ਤੇਰੀ ਮਦਦ ਕਰ ਦਿੰਦੀ। ਲਿਆ, ਮੈਂ ਸਬਜ਼ੀ ਕੱਟ ਦਿੰਦੀ ਹਾਂ। ਆਰਤੀ ਆਪਣੀ ਸੱਸ ਦੇ ਹੱਥ ਵਿੱਚ ਫੜਾ ਕੇ ਬਿਨਾਂ ਕੁਝ ਬੋਲੇ ਆਪਣੇ ਕਮਰੇ ਵਿੱਚ ਚਲੀ ਗਈ। ਨਸੀਬ ਕੌਰ ਦਾ ਇਹ ਵਰਤਾਓ ਥੋੜ੍ਹਾ ਅਜੀਬ ਲੱਗਿਆ, ਪਰ ਉਸਨੇ ਕੁਝ ਕਿਹਾ ਨਹੀਂ। ਨਸੀਬ ਕੌਰ ਨੇ ਸਾਰਾ ਖਾਣਾ ਇਕੱਲੀ ਨੇ ਬਣਾਇਆ ਤੇ ਜਦੋਂ ਖਾਣਾ ਖਾਣ ਆਰਤੀ ਨੂੰ ਬੁਲਾਇਆ ਤਾਂ ਆਰਤੀ ਕਹਿੰਦੀ, ਮੰਮੀ ਜੀ, ਮੈਨੂੰ ਭੁੱਖ ਨਹੀਂ, ਤੁਸੀਂ ਖਾ ਲਓ। ਨਸੀਬ ਕੌਰ ਉਸ ਦੇ ਕਮਰੇ ਦਾ ਦਰਵਾਜ਼ਾ ਬਹੁਤ ਦੇਰ ਤੱਕ ਖੜਕਾਉਂਦੀ ਰਹੀ, ਪਰ ਆਰਤੀ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਤੇ ਕਹਿੰਦੀ, ਮੰਮੀ ਜੀ, ਮੇਰਾ ਸਿਰ ਦਰਦ ਹੋ ਰਿਹਾ, ਇਸ ਲਈ ਮੈਂ ਸੌਣਾ ਚਾਹੁੰਦੀ ਹਾਂ। ਤਾਂ ਦੂਜੇ ਦਿਨ ਨਸੀਬ ਕੌਰ ਆਪਣੇ ਮੁੰਡੇ ਕਰਨ ਨੂੰ ਕਹਿੰਦੀ, ਬੇਟਾ, ਤੇਰੇ ਤੇ ਆਰਤੀ ਵਿੱਚ ਕੋਈ ਗੱਲ ਹੋਈ ਹੈ? ਆਰਤੀ ਘਰੇ ਉਦਾਸ ਰਹਿੰਦੀ ਹੈ। ਮੈਂ ਉਸ ਨੂੰ ਪੁੱਛਿਆ ਵੀ ਸੀ, ਪਰ ਉਸ ਨੇ ਕੁਝ ਦੱਸਿਆ ਨਹੀਂ। ਮੈਨੂੰ ਕੁਝ ਹੋਈ ਤਾਂ ਸੋਚਿਆ ਤੇਰੇ ਤੋਂ ਪੁੱਛ ਹੀ ਲਵਾਂ। ਕਰਨ ਕਹਿੰਦਾ, ਨਹੀਂ ਮੰਮੀ, ਸਾਡੇ ਦੋਨਾਂ ਵਿੱਚ ਕੋਈ ਗੱਲ ਨਹੀਂ ਹੋਈ। ਤਾਂ ਰਾਤ ਨੂੰ ਉਹ ਦੱਸ ਰਹੀ ਸੀ ਕਿ ਅੱਜ ਉਸਦਾ ਭਰਾ ਉਸ ਨੂੰ ਲੈਣ ਆ ਰਿਹਾ। ਅੱਛਾ, ਆਰਤੀ ਨੇ ਮੈਨੂੰ ਕੁਝ ਦੱਸਿਆ ਹੀ ਨਹੀਂ। ਠੀਕ ਹੈ, ਮੈਂ ਖਾਣੇ ਦੀ ਤਿਆਰੀ ਕਰਦੀ ਹਾਂ, ਨਸੀਬ ਕੌਰ ਨੇ ਕਿਹਾ ਤਾਂ ਕਰਨ ਕਹਿੰਦਾ, ਮੰਮੀ, ਆਰਤੀ ਦੱਸਦੀ ਸੀ ਕਿ ਖਾਣਾ ਉਹ ਆਪਣੇ ਪੇਕਿਆਂ ਦੇ ਜਾ ਕੇ ਹੀ ਖਾਏਗੀ, ਕਿਉਂਕਿ ਉਸਦੇ ਮਾਮੇ ਦਾ ਪਰਿਵਾਰ ਵੀ ਅੱਜ ਉੱਥੇ ਖਾਣੇ 'ਤੇ ਆ ਰਿਹਾ। ਨਸੀਬ ਕੌਰ ਮਨ ਹੀ ਮਨ ਸੋਚਣ ਲੱਗੀ ਕਿ ਪਤਾ ਨਹੀਂ ਆਰਤੀ ਉਸਨੂੰ ਕੁਝ ਕਿਉਂ ਨਹੀਂ ਦੱਸਦੀ ਹੈ, ਜਦੋਂ ਕਿ ਉਸ ਨੇ ਤਾਂ ਕਦੇ ਆਰਤੀ ਦੇ ਨਾਲ ਸੱਸ ਵਰਗਾ ਵਿਵਹਾਰ ਨਹੀਂ ਕੀਤਾ। ਫਿਰ ਆਰਤੀ ਆਪਣੇ ਭਰਾ ਦੇ ਨਾਲ ਪੇਕੇ ਚਲੀ ਗਈ ਤੇ ਸ਼ਾਮ ਨੂੰ ਜਦੋਂ ਕਰਨ ਆਫਿਸ ਤੋਂ ਆਇਆ ਤਾਂ ਨਸੀਬ ਕੌਰ ਨੇ ਉਸਨੂੰ ਚਾਹ ਬਣਾ ਕੇ ਦਿੱਤੀ ਤੇ ਕਹਿੰਦੀ, ਬੇਟਾ, ਇਹ ਸੋਫਾ ਜੋ ਤੇਰੇ ਸਹੁਰਿਆਂ ਤੋਂ ਆਇਆ ਹੈ, ਇਸ ਵਿੱਚ ਆਪਣੇ ਕਮਰੇ 'ਚ ਸ਼ਿਫਟ ਕਰ ਲੈ ਤੇ ਹਾਂ, ਤੇਰਾ ਕਮਰਾ ਤਾਂ ਛੋਟਾ ਹੈ, ਇੱਕ ਕੰਮ ਕਰ, ਤੁਸੀਂ ਦੋਨੇ ਵੱਡੇ ਕਮਰੇ ਵਿੱਚ ਸ਼ਿਫਟ ਹੋ ਜਾਓ। ਮੈਂ ਕਮਰਾ ਤਾਂ ਵੱਡਾ ਹੈ ਤੇ ਇਹ ਸੋਫਾ ਵੀ ਉਸ ਕਮਰੇ ਵਿੱਚ ਹੀ ਲਗਾ ਦੇ। ਕਰਨ ਹੈਰਾਨੀ ਨਾਲ ਕਹਿੰਦਾ, ਕਿਉਂ ਮੰਮੀ, ਇਸ ਤਰ੍ਹਾਂ ਕਿਉਂ ਕਹਿ ਰਹੀ ਹੋ? ਸੋਫਾ ਹਾਲ ਵਿੱਚ ਪਿਆ ਰਹੇ ਜਾਂ ਕਮਰੇ ਵਿੱਚ, ਕੀ ਫਰਕ ਪੈਂਦਾ ਹੈ? ਤੇ ਤੁਹਾਨੂੰ ਆਪਣਾ ਕਮਰਾ ਸਾਨੂੰ ਦੇਣ ਦੀ ਕੀ ਜ਼ਰੂਰਤ ਹੈ? ਤੁਸੀਂ ਆਪਣੇ ਕਮਰੇ ਵਿੱਚ ਆਰਾਮ ਨਾਲ ਰਹੋ, ਸਾਡੇ ਦੋ ਜਣਿਆਂ ਦੇ ਲਈ ਕਮਰਾ ਬਹੁਤਾ ਹੈ। ਬੇਟਾ, ਮੈਂ ਇਕੱਲੀ ਇੰਨੇ ਵੱਡੇ ਕਮਰੇ ਦਾ ਕੀ ਕਰਾਂਗੀ? ਮੈਂ ਜਿੰਨਾ ਕਹਿ ਰਹੀ ਹਾਂ, ਤੂੰ ਓਨਾ ਕਰ, ਮੇਰੇ ਕਮਰੇ ਵਿੱਚ ਸ਼ਿਫਟ ਹੋ ਜਾਓ ਤੇ ਇਹ ਨਸੀਬ ਸੋਫਾ ਵੀ ਉੱਥੇ ਹੀ ਲਗਵਾ ਲਵੇ।" ਨਸੀਬ ਕੌਰ ਨੇ ਕਿਹਾ ਤਾਂ ਕਰਨ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਸਨੇ ਮਾਂ ਦੇ ਕਹੇ ਅਨੁਸਾਰ ਸਭ ਕੁਝ ਕਰ ਦਿੱਤਾ। "ਬਸ ਹੁਣ ਤਾਂ ਤੂੰ ਖੁਸ਼ ਐ ਨਾ?" 2 ਦਿਨ ਬਾਅਦ ਆਰਤੀ ਵੀ ਸਹੁਰੇ ਵਾਪਸ ਆ ਗਈ। ਕਰਨ ਆਰਤੀ ਨੂੰ ਦੇਖ ਕੇ ਕਹਿੰਦਾ, "ਤੂੰ ਤਾਂ ਥੋੜ੍ਹੇ ਦਿਨ ਹੋਰ ਰਹਿਣ ਵਾਲੀ ਸੀ ਨਾ, ਇੰਨੀ ਜਲਦੀ ਕਿਵੇਂ ਆ ਗਈ?" ਆਰਤੀ ਕਹਿੰਦੀ, "ਬਸ ਤੁਹਾਡੇ ਬਿਨਾਂ ਮੇਰਾ ਮਨ ਨਹੀਂ ਲੱਗ ਰਿਹਾ ਸੀ।" ਇਸ ਕਰਨ ਆਰਤੀ ਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ। ਦੂਜੇ ਦਿਨ ਕਰਨ ਨੇ ਆਰਤੀ ਤੇ ਮਾਂ ਦੇ ਵਿੱਚ ਅਜੀਬ ਜਿਹਾ ਤਣਾਅ ਮਹਿਸੂਸ ਕੀਤਾ। ਉਹ ਦੋਨੋਂ ਇੱਕ ਦੂਜੇ ਨਾਲ ਗੱਲ ਨਹੀਂ ਕਰ ਰਹੀਆਂ ਸੀ। 10 ਦਿਨਾਂ ਬਾਅਦ ਆਰਤੀ ਫੇਰ ਪੇਕੇ ਚਲੀ ਗਈ ਤੇ ਸ਼ਾਮ ਨੂੰ ਜਦੋਂ ਕਰਨ ਘਰੇ ਆਇਆ ਤਾਂ ਨਸੀਬ ਕੌਰ ਕਹਿੰਦੀ, "ਬੇਟਾ, ਇੱਕ ਕੰਮ ਕਰ, ਜਿਹੜਾ ਹਾਲ ਵਿੱਚ ਲੱਗਾ ਤੇਰੇ ਦਹੇਜ ਦਾ ਟੀਵੀ ਹੈ, ਆਪਣੇ ਕਮਰੇ ਵਿੱਚ ਲਗਾ ਲੈ।" ਕਰਨ ਸੋਚਣ ਲੱਗਿਆ, ਆਰਤੀ ਦੇ ਪੇਕੇ ਜਾਂਦੀ ਹੀ ਮਾਂ ਨੂੰ ਕੀ ਹੋ ਜਾਂਦਾ ਹੈ? ਕਰਨ ਕਹਿੰਦਾ, "ਮੰਮੀ, ਤੁਹਾਨੂੰ ਕਿਸੇ ਨੇ ਕੁਝ ਕਿਹਾ?" ਨਸੀਬ ਕੌਰ ਕਹਿੰਦੀ, "ਨਹੀਂ ਬੇਟਾ, ਮੈਂ ਤਾਂ ਇਸ ਲਈ ਕਹਿ ਰਹੀ ਹਾਂ ਕਿ ਕਿਉਂਕਿ ਇਹ ਸਵੇਰੇ-ਸਵੇਰੇ ਪਾਠ ਕਰਦੀ ਹੈ ਨਾ, ਤਾਂ ਤੁਹਾਨੂੰ ਕਿੰਨਾ ਡਿਸਟਰਬ ਹੋਣਾ ਪੈਂਦਾ। ਮੇਰੀ ਤਾਂ ਆਦਤ ਹੈ ਸਵੇਰੇ ਜਲਦੀ ਪਾਠ ਕਰਨ ਦੀ, ਪਰ ਤੁਹਾਨੂੰ ਡਿਸਟਰਬ ਹੋਣਾ ਪੈਂਦਾ ਤੇ ਟੀਵੀ ਬਹੂ ਦੇ ਦਹੇਜ ਵਿੱਚ ਆਇਆ ਤਾਂ ਉਹ ਉਸਦੇ ਕਮਰੇ ਵਿੱਚ ਹੀ ਲੱਗਣਾ ਚਾਹੀਦਾ। ਪਤਾ ਨਹੀਂ ਮੰਮੀ ਤੁਹਾਡੇ ਦਿਮਾਗ ਵਿੱਚ ਕੀ ਚੱਲ ਰਿਹਾ।" ਕਰਨ ਨੇ ਮਾਂ ਦੇ ਕਹੇ ਅਨੁਸਾਰ ਸਭ ਕੁਝ ਕਰ ਦਿੱਤਾ, ਪਰ ਉਸਦਾ ਦਿਮਾਗ ਅੱਜ ਸ਼ਾਂਤ ਨਹੀਂ ਬੈਠ ਰਿਹਾ ਸੀ। ਉਸਨੇ ਨਸੀਬ ਕੌਰ ਦਾ ਫੋਨ ਆਪਣੇ ਹੱਥ ਵਿੱਚ ਲਿਆ ਤੇ ਕਾਲ ਲਿਸਟ ਚੈੱਕ ਕਰਨ ਲੱਗਾ ਤਾਂ ਉਸ ਵਿੱਚ ਆਰਤੀ ਦੀ ਮੰਮੀ ਦਾ ਆਇਆ ਹੋਇਆ ਫੋਨ ਦਿਖਾਈ ਦੇ ਰਿਹਾ ਸੀ। ਕਰਨ ਨੇ ਨਸੀਬ ਕੌਰ ਤੋਂ ਪੁੱਛਣਾ ਚਾਹਿਆ, ਪਰ ਨਸੀਬ ਕੌਰ ਨੇ ਗੱਲ ਟਾਲ ਦਿੱਤੀ। ਦੂਜੇ ਦਿਨ ਆਰਤੀ ਪੇਕਿਆਂ ਤੋਂ ਜਲਦੀ ਆ ਗਈ। ਕਰਨ ਨੇ ਜਦੋਂ ਆਰਤੀ ਨਾਲ ਇਸ ਬਾਰੇ ਗੱਲ ਕੀਤੀ ਤਾਂ ਆਰਤੀ ਕਹਿੰਦੀ, "ਤੇਰੀ ਮਾਂ ਦੀ ਮਰਜ਼ੀ ਹੈ, ਉਸ ਨੇ ਜਿੱਥੇ ਸਮਾਨ ਰੱਖਣਾ ਹੈ ਰੱਖ ਦੇ।" ਕਰਨ ਪਰੇਸ਼ਾਨ ਜਿਹਾ ਹੋ ਗਿਆ, ਕਿਉਂਕਿ ਉਸਦਾ ਦਿਲ ਕਹਿ ਰਿਹਾ ਸੀ ਕਿ ਮੇਰੀ ਮਾਂ ਤੇ ਉਸਦੀ ਪਤਨੀ ਉਸ ਤੋਂ ਕੁਝ ਛੁਪਾ ਰਹੀਆਂ ਨੇ। 4 ਦਿਨਾਂ ਬਾਅਦ ਆਰਤੀ ਫੇਰ ਪੇਕੇ ਜਾਣ ਲੱਗੀ ਤਾਂ ਕਰਨ ਕਹਿੰਦਾ, "ਤੂੰ ਇੱਕ ਵਾਰ ਜੀਅ ਭਰ ਕੇ ਕਿਉਂ ਨਹੀਂ ਪੇਕੇ ਰਹਿ ਲੈਂਦੀ? ਹਰ ਚੌਥੇ ਦਿਨ ਬਾਅਦ ਤੇ ਪੇਕਿਆਂ ਜਾਣਾ ਹੁੰਦਾ।" ਆਰਤੀ ਕਹਿੰਦੀ, "ਮੇਰੇ ਮੰਮੀ ਪਾਪਾ ਦੇ ਘਰ ਸਾਰੇ ਮੈਂਬਰ ਘੁੰਮਣ ਜਾ ਰਹੇ ਨੇ, ਇਸ ਲਈ ਮੈਨੂੰ ਸ਼ਾਪਿੰਗ ਕਰਨ ਦੇ ਲਈ ਉਹਨਾਂ ਨੇ ਬੁਲਾਇਆ ਹੈ, ਇਸ ਲਈ ਜਾਣਾ ਚਾਹੁੰਦੀ ਹਾਂ ਪੇਕੇ।" ਕਰਨ ਆਰਤੀ ਦੇ ਇਸ ਤਰ੍ਹਾਂ ਵਾਰ-ਵਾਰ ਪੇਕੇ ਜਾਣ ਤੋਂ ਥੋੜ੍ਹਾ ਹੈਰਾਨ ਸੀ। ਆਰਤੀ ਦੂਜੇ ਦਿਨ ਚਲੀ ਗਈ। ਸ਼ਾਮ ਨੂੰ ਫਿਰ ਨਸੀਬ ਕੌਰ ਕਹਿੰਦੀ, "ਬੇਟਾ, ਥੋੜ੍ਹੇ ਦਿਨ ਲਈ ਤੂੰ ਮੈਨੂੰ ਮੇਰੀ ਭੈਣ ਦੇ ਘਰੇ ਛੱਡ ਆ, ਕਿਉਂਕਿ ਮੈਂ ਤੇਰੀ ਮਾਸੀ ਤੀਰਥ ਅਸਥਾਨ 'ਤੇ ਜਾਣਾ ਚਾਹੁੰਦੀ ਹਾਂ। ਅੱਜ ਹੀ ਉਸਦਾ ਫੋਨ ਆਇਆ ਸੀ।" ਕਰਨ ਆਪਣੀ ਮਾਂ ਨੂੰ ਦੇਖਣ ਲੱਗਿਆ ਤਾਂ ਨਸੀਬ ਕੌਰ ਉਸ ਨਾਲ ਨਜ਼ਰਾਂ ਮਿਲਾਏ ਬਿਨਾਂ ਉਸ ਲਈ ਚਾਹ ਬਣਾਉਣ ਚਲੀ ਗਈ। ਕਰਨ ਦੇ ਮਨ ਵਿੱਚ ਸਵਾਲ 'ਤੇ ਸਵਾਲ ਆ ਰਹੇ ਸੀ।
ਫਿਰ ਉਸਨੇ ਮਾਂ ਦਾ ਫੋਨ ਆਪਣੇ ਹੱਥ ਵਿੱਚ ਲਿਆ। ਆਪਣੀ ਮਾਂ ਦੇ ਫੋਨ ਦੀ ਸਾਰੀ ਸੈਟਿੰਗ ਕਰਨ ਨੇ ਹੀ ਕਰ ਦਿੰਦਾ ਸੀ। ਉਸਨੇ ਦੇਖਿਆ ਅੱਜ ਫਿਰ ਉਸਦੀ ਸੱਸ ਦਾ ਫੋਨ ਉਸਦੀ ਮਾਂ ਦੇ ਫੋਨ 'ਤੇ ਆਇਆ ਸੀ। ਉਸਨੇ ਰਿਕਾਰਡਿੰਗ ਬਟਨ ਆਨ ਕੀਤਾ, ਆਪਣੀ ਸੱਸ ਤੇ ਆਪਣੀ ਮਾਂ ਦੀਆਂ ਗੱਲਾਂ ਸੁਣਨ ਲੱਗਿਆ। ਉਸਨੇ ਪਹਿਲੀ ਰਿਕਾਰਡਿੰਗ ਆਨ ਕੀਤੀ, ਜਿਸ ਵਿੱਚ ਉਸਦੀ ਸੱਸ ਕਹਿ ਰਹੀ ਸੀ ਨਸੀਬ ਕੌਰ ਨੂੰ, ਮੈਂ ਤੁਹਾਨੂੰ ਕੀ ਸਮਝਾਇਆ ਸੀ, ਪਰ ਤੁਸੀਂ ਤਾਂ ਬਿਲਕੁਲ ਗਵਾਰ ਨਿਕਲੇ। ਤੁਹਾਨੂੰ ਤਾਂ ਇੰਨਾ ਵੀ ਨਹੀਂ ਪਤਾ ਕਿ ਬਹੂ ਦੇ ਦਹੇਜ ਵਿੱਚ ਆਇਆ ਹੋਇਆ ਸਮਾਨ ਉਸਦੇ ਕਮਰੇ ਵਿੱਚ ਹੀ ਰੱਖਦੇ ਨੇ। ਪਰ ਰੱਖੇਗੀ ਕਿੱਥੇ? ਮੇਰੀ ਧੀ ਨੂੰ ਤਾਂ ਛੋਟਾ ਕਮਰਾ ਦਿੱਤਾ, ਤੁਸੀਂ ਤੇ ਖੁਦ ਵੱਡੇ ਕਮਰੇ ਵਿੱਚ ਆਰਾਮ ਨਾਲ ਰਹਿ ਰਹੇ ਹੋ। ਜਦੋਂ ਤੱਕ ਤੂੰ ਆਪਣਾ ਕਮਰਾ ਮੇਰੀ ਧੀ ਨੂੰ ਨਹੀਂ ਦਿੰਦੀ ਤੇ ਮੇਰੀ ਧੀ ਦੇ ਦਹੇਜ ਵਿੱਚ ਦਿੱਤੇ ਗਏ ਸੋਫੇ ਉਸਦੇ ਕਮਰੇ ਵਿੱਚ ਨਹੀਂ ਰੱਖ ਦਿੰਦੀ, ਉਦੋਂ ਤੱਕ ਮੇਰੀ ਧੀ ਸਹੁਰਿਆਂ 'ਤੇ ਨਹੀਂ ਆਏਗੀ। ਨਸੀਬ ਕੌਰ ਕਹਿੰਦੀ, ਭੈਣ ਜੀ, ਤੁਸੀਂ ਨਾਰਾਜ਼ ਨਾ ਹੋਵੋ, ਤੁਸੀਂ ਜਿਵੇਂ ਕਹੋਗੇ ਮੈਂ ਉਵੇਂ ਹੀ ਕਰਾਂਗੀ। ਇਸ ਤਰ੍ਹਾਂ ਹੀ ਸਾਰੀ ਰਿਕਾਰਡਿੰਗ ਕਰਨ ਨੇ ਸੁਣ ਲਈ, ਜਿਸ ਵਿੱਚ ਉਸਦੀ ਸੱਸ ਉਸਦੀ ਮਾਂ ਦੇ ਸਾਰੇ ਬਦਲਾਅ ਕਰ ਰਹੀ ਸੀ ਤੇ ਹੁਣ ਉਸਦੀ ਸਮਝ ਵਿੱਚ ਆ ਗਿਆ ਸੀ ਕਿ ਉਸਦੀ ਪਤਨੀ ਆਰਤੀ ਵਾਰ-ਵਾਰ ਪੇਕੇ ਕਿਉਂ ਜਾਂਦੀ ਹੈ। ਨਸੀਬ ਕੌਰ ਚਾਹ ਲੈ ਕੇ ਆਈ ਤਾਂ ਦੇਖਿਆ ਕਰਨ ਰਿਕਾਰਡਿੰਗ ਸੁਣ ਰਿਹਾ ਸੀ। ਨਸੀਬ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਕਰਨ ਕਹਿੰਦਾ, ਮੰਮੀ, ਤੁਸੀਂ ਮੇਰੇ ਤੋਂ ਇੰਨੀਆਂ ਗੱਲਾਂ ਕਿਉਂ ਛੁਪਾਈਆਂ? ਨਸੀਬ ਕੌਰ ਕਹਿੰਦੀ, ਬੇਟਾ, ਤੂੰ ਸੁਣਿਆ ਨਹੀਂ, ਤੇਰੀ ਸੱਸ ਕਹਿ ਰਹੀ ਸੀ ਕਿ ਇੱਕ ਦਿਨ ਤੇਰਾ ਪੁੱਤ ਤੇ ਤੇਰੀ ਨੂੰਹ ਤੈਨੂੰ ਛੱਡ ਕੇ ਚਲੇ ਜਾਣਗੇ। ਮੈਂ ਡਰ ਗਈ ਸੀ, ਇਸ ਲਈ ਆਪਣੀ ਭੈਣ ਦੇ ਘਰੇ ਜਾ ਰਹੀ ਹਾਂ ਤਾਂ ਕਿ ਤੁਸੀਂ ਸ਼ਾਂਤੀ ਨਾਲ ਰਹਿ ਸਕੋ ਤੇ ਤੇਰੀ ਸੱਸ ਤੇ ਆਰਤੀ ਵੀ ਖੁਸ਼ ਹੋ ਜਾਣ। ਬਸ ਮੇਰੇ ਪੁੱਤ ਦੀ ਗ੍ਰਹਿਸਤੀ। ਇਸ ਲਈ ਮੈਂ ਆਪਣੀ ਭੈਣ ਦੇ ਘਰੇ ਸ਼ਾਂਤੀ ਨਾਲ ਰਹਿ ਸਕੋ ਤੇ ਤੇਰੀ ਸੱਸ ਤੇ ਆਰਤੀ ਵੀ ਖੁਸ਼ ਹੋ ਜਾਣ। ਬਸ ਮੇਰੇ ਪੁੱਤ ਦੀ ਗ੍ਰਹਿਸਤੀ ਨੂੰ ਕੋਈ ਆਂਚ ਨਾ ਆਵੇ। ਕਰਨ ਕਹਿੰਦਾ, ਜਿਸ ਨੇ ਮੇਰੀ ਮਾਂ ਨੂੰ ਗਵਾਰ ਔਰਤ ਕਿਹਾ ਹੈ, ਉਸ ਨੂੰ ਮੈਂ ਸਬਕ ਸਿਖਾ ਕੇ ਰਹਾਂਗਾ। ਦੂਜੇ ਦਿਨ ਕਰਨ ਸਵੇਰੇ-ਸਵੇਰੇ ਆਪਣੇ ਸਹੁਰੇ ਚਲਾ ਗਿਆ। ਉਸ ਨੂੰ ਦੇਖਦੇ ਹੀ ਆਰਤੀ ਤੇ ਉਸ ਦੇ ਪਰਿਵਾਰ ਵਾਲੇ ਹੈਰਾਨ ਹੋ ਗਏ। ਆਰਤੀ ਦੇ ਪਾਪਾ ਨੇ ਕਿਹਾ, ਬੇਟਾ, ਇੰਨੀ ਸਵੇਰੇ-ਸਵੇਰੇ ਦੱਸੇ ਬਿਨਾਂ ਹੀ ਆ ਗਏ, ਸਭ ਠੀਕ ਤਾਂ ਹੈ? ਆਓ ਨਾਸ਼ਤਾ ਕਰਦੇ ਹਾਂ। ਕਰਨ ਕਹਿੰਦਾ, ਸਭ ਠੀਕ ਹੈ ਪਾਪਾ, ਮੈਂ ਤਾਂ ਬਸ ਇਹ ਸਮਾਨ ਰੱਖਣ ਆਇਆ ਸੀ। ਆਰਤੀ ਦਾ ਭਰਾ ਕਹਿੰਦਾ, ਕਿਹੜਾ ਸਮਾਨ? ਕਰਨ ਨੇ ਬਾਹਰ ਵੱਲ ਇਸ਼ਾਰਾ ਕੀਤਾ ਤੇ ਜਿੱਥੇ ਇੱਕ ਟਰੱਕ ਵਿੱਚ ਸਾਰਾ ਸਮਾਨ ਭਰਿਆ ਹੋਇਆ ਸੀ। ਆਰਤੀ ਦੇ ਪੇਕਿਆਂ ਨੇ ਬਾਹਰ ਜਾ ਕੇ ਦੇਖਿਆ ਤਾਂ ਆਰਤੀ ਦੇ ਦਹੇਜ ਦਾ ਸਾਰਾ ਸਮਾਨ ਉਸ ਟਰੱਕ ਵਿੱਚ ਸੀ। ਉਸ ਸਮਾਨ ਨੂੰ ਦੇਖ ਕੇ ਘਰ ਦੇ ਸਾਰੇ ਜੀਅ ਇੱਕ ਦੂਜੇ ਨੂੰ ਵੱਲ ਦੇਖਣ ਲੱਗੇ ਤਾਂ ਆਰਤੀ ਦੀ ਮੰਮੀ ਕਰਨ ਨੂੰ ਕਹਿੰਦੀ, ਕੀ ਗੱਲ ਹੈ ਕਰਨ? ਕਹਿੰਦਾ, ਮੰਮੀ, ਉਹ ਗਵਾਰ ਔਰਤ ਮੇਰੀ ਮਾਂ ਹੈ, ਜਿਸ ਨੂੰ ਤੁਸੀਂ ਹੁਣ ਵਾਰ-ਵਾਰ ਫੋਨ ਕਰਕੇ ਆਪਣੀ ਧੀ ਦੀ ਗ੍ਰਹਿਸਤੀ ਵਸਾਉਣ ਦੇ ਲਈ ਚੀਜ਼ਾਂ ਦਾ ਬਦਲਾ ਕਰਵਾ ਰਹੀ ਸੀ। ਤੁਹਾਡੀ ਧੀ ਇਸ ਦਹੇਜ ਦੀ ਵਜ੍ਹਾ ਕਰਕੇ ਵਾਰ-ਵਾਰ ਪੇਕੇ ਆਉਣਾ ਪੈ ਰਿਹਾ ਹੈ, ਕਿਉਂਕਿ ਉਸ ਨੂੰ ਦਹੇਜ ਦਾ ਸਾਰਾ ਸਮਾਨ ਆਪਣੇ ਕਮਰੇ ਵਿੱਚ ਚਾਹੀਦਾ। ਮੈਂ ਕਦੇ ਸੋਫੇ ਤੇ ਕਦੇ ਕਮਰਾ ਤੇ ਕਦੇ ਟੀਵੀ। ਹੁਣ ਮੈਨੂੰ ਦਹੇਜ ਦੇ ਨਾਲ ਕੋਈ ਇੱਕ ਕਮਰਾ ਵੀ ਆਪਣੀ ਧੀ ਨੂੰ ਦੇਣਾ ਚਾਹੀਦਾ ਸੀ, ਜਿੱਥੇ ਉਹ ਆਪਣੇ ਅਲੱਗ ਸੁਖੀ ਰਹਿ ਸਕਦੀ। ਇਹ ਸਭ ਸੁਣ ਕੇ ਆਰਤੀ ਦੇ ਪਾਪਾ ਤੇ ਉਸਦੇ ਦੋਨੇ ਭਰਾ ਤੇ ਭਾਬੀਆਂ ਆਰਤੀ ਦੀ ਮੰਮੀ ਵੱਲ ਦੇਖਣ ਲੱਗੇ, ਕਿਉਂਕਿ ਦੋਨੇ ਮਾਵਾਂ ਧੀਆਂ ਦੀ ਪੋਲ ਖੁੱਲ੍ਹ ਚੁੱਕੀ ਸੀ, ਜੋ ਘਰ ਵਿੱਚ ਹੋਰ ਕੋਈ ਨਹੀਂ ਸੀ ਜਾਣਦਾ। ਆਰਤੀ ਦੇ ਪਾਪਾ ਆਰਤੀ ਦੀ ਮੰਮੀ ਨਾਲ ਲੜਨ ਲੱਗੇ ਤੇ ਕਹਿੰਦੇ, ਇਹ ਤਾਂ ਬੱਚੀ ਹੈ, ਤੂੰ ਤਾਂ ਬਹੁਤ ਗਲਤ ਕੀਤਾ। ਆਰਤੀ ਤੇ ਉਸਦੀ ਮੰਮੀ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਹੋਈਆਂ। ਆਰਤੀ ਦੇ ਪਾਪਾ ਹੱਥ ਜੋੜ ਕੇ ਕਹਿੰਦਾ, ਬੇਟਾ, ਸਾਨੂੰ ਲੱਗਦਾ ਸੀ ਕਿ ਸਾਡੀ ਧੀ ਖੁਸ਼ੀ-ਖੁਸ਼ੀ ਪੇਕਿਆਂ ਤੇ ਆਉਂਦੀ ਹੈ, ਪਰ ਅਸੀਂ ਗਲਤ ਸੀ, ਸਾਨੂੰ ਮਾਫ਼ ਕਰ ਦੇ ਤੇ ਤੂੰ ਇਹ ਸਾਰਾ ਸਮਾਨ ਵਾਪਸ ਲੈ ਜਾ। ਕਰਨ ਨੇ ਆਪਣੇ ਸਹੁਰੇ ਦਾ ਹੱਥ ਫੜਦੇ ਹੋਏ ਕਿਹਾ, ਪਾਪਾ, ਜੇ ਅੱਜ ਮੈਂ ਮਾਂ ਦੇ ਫੋਨ ਤੇ ਕਾਲ ਰਿਕਾਰਡਿੰਗ ਨਾ ਸੁਣੀ ਹੁੰਦੀ ਤਾਂ ਸ਼ਾਇਦ ਮੈਨੂੰ ਪਤਾ ਨਾ ਚੱਲਦਾ। ਇਹ ਸਭ ਕਰਨਾ ਨਹੀਂ ਚਾਹੁੰਦਾ ਸੀ, ਪਰ ਮੈਨੂੰ ਤੁਹਾਡੀ ਧੀ ਤੇ ਮੰਮੀ ਨੂੰ ਸਬਕ ਸਿਖਾਉਣਾ ਸੀ। ਆਰਤੀ ਦੇ ਪਾਪਾ ਨੇ ਦਹੇਜ ਦਾ ਸਾਰਾ ਸਮਾਨ ਵਾਪਸ ਘਰ ਭਿਜਵਾ ਦਿੱਤਾ ਤੇ ਖੁਦ ਆਰਤੀ ਤੇ ਉਸਦੀ ਮੰਮੀ ਨੂੰ ਲੈ ਕੇ ਨਸੀਬ ਕੌਰ ਤੋਂ ਮਾਫ਼ੀ ਮੰਗਣ ਉਸਦੇ ਘਰ ਪਹੁੰਚ ਗਏ ਤੇ ਉਹਨਾਂ ਦੇ ਵਿਸ਼ਵਾਸ ਦਿਵਾਇਆ ਕਿ ਅੱਜ ਤੋਂ ਬਾਅਦ ਆਰਤੀ ਦਾ ਜਾਂ ਉਸਦੀ ਮਾਂ ਉਹਨਾਂ ਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗੀ। ਧੰਨਵਾਦ ਜੀ। ਕਹਾਣੀ ਕਿਹੋ ਜਿਹੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।